ਇਲੈਕਸ਼ਨ ਦੇ ਦੌਰਾਨ ਜਿਹੜਾ ਮੁਕੱਦਮਾ 20 ਨੰਬਰ ਵਾਰਡ ਦੇ ਵਿੱਚ ਕਮਲ ਅਰੋੜਾ ਤੇ ਉਹਨਾਂ ਦੇ ਸਾਥੀਆਂ ਤੇ ਕੀਤਾ ਗਿਆ ਸੀ, ਜਿਹਦੀ ਇਨਕੁਆਇਰੀ ਚੱਲ ਰਹੀ ਆ, ਬੜੇ ਅਫਸੋਸ ਦੀ ਗੱਲ ਆ ਕਿ ਅੱਜ ਪੁਲਿਸ ਨੇ ਰਿਸਰਚ ਦੇ ਨਾਂ ਦੇ ਉੱਤੇ ਉਹਨਾਂ ਦੇ ਦਫ਼ਤਰ ਵਿੱਚ, ਉਹਨਾਂ ਦੇ ਘਰ ਵਿੱਚ ਜਾ ਕੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ। ਜਦ ਕਿਸੇ ਕੇਸ ਦੀ ਇਨਕੁਆਇਰੀ ਸ਼ੁਰੂ ਹੋ ਜਾਵੇ ਤੇ ਉਹ ਜਿਸ ਜਾਂਚ ਅਫਸਰ ਦੇ ਕੋਲੇ ਫਾਈਲ ਪਈ ਹੁੰਦੀ ਹੈ ਜਾਂ ਇਨਕੁਆਇਰੀ ਪਈ ਹੁੰਦੀ ਹੈ, ਤੇ ਉਹਨੇ ਇਨਕੁਆਇਰੀ ਕਰਨ ਤੋਂ ਬਾਅਦ ਇਹਦਾ ਫੈਸਲਾ ਕਰਨਾ ਹੁੰਦਾ ਵੀ ਦੋਸ਼ੀ ਬੰਦੇ ਹੈ ਜਾਂ ਨਹੀਂ। ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੇ ਹਾਂ ਵੀ ਇਹ ਮੁਕੱਦਮਾ ਜਿਹੜਾ ਝੂਠਾ, ਫੇਕ ਆ, ਪ੍ਰੈਸ਼ਰ ਵਿੱਚ ਪੁਲਿਸ ਨੇ ਕੀਤਾ ਔਰ ਸਰਕਾਰ ਨੂੰ ਖੁਸ਼ ਕਰਨ ਵਾਸਤੇ ਕੀਤਾ। ਜਦ ਕਿ ਇਹ ਵਿਅਕਤੀਆਂ ਦੇ ਉੱਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਪੁਲਿਸ ਨੇ, ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਸ਼ਾਮਲ ਕਰਨ ਦੇ ਵਾਸਤੇ ਪ੍ਰੈਸ਼ਰ ਪਾਇਆ ਸੀ, ਇਹੀ ਮੁਕੱਦਮਾ ਇਹਨਾਂ ਬੰਦਿਆਂ ਦੇ ਉੱਤੇ ਸੀ ਤੇ ਮਾਨਯੋਗ ਮੰਤਰੀ ਸਾਹਿਬ ਜਿਹੜੇ ਲਾਲਜੀਤ ਭੁੱਲਰ ਜੀ ਨੇ, ਉਹਨਾਂ ਨੇ ਇਹਨਾਂ ਨੂੰ ਸ਼ਾਮਲ ਕੀਤਾ ਸੀ। ਕਿ ਉਸ ਵੇਲੇ ਇਹਨਾਂ ਤੇ ਮੁਕੱਦਮਾ ਨਹੀਂ ਸੀ? ਉਸ ਸਮੇਂ ਪੁਲਿਸ ਕਿੱਥੇ ਸੁੱਤੀ ਪਈ ਸੀ? ਜਾਂ ਉਸ ਵੇਲੇ ਸਰਕਾਰ ਨੂੰ ਪਤਾ ਨਹੀਂ ਸੀ ਜਿਨ੍ਹਾਂ ਨੂੰ ਅਸੀਂ ਸ਼ਾਮਲ ਕਰ ਰਹੇ ਹਾਂ ਇਹਨਾਂ ਤੇ ਮੁਕੱਦਮਾ ਦਰਜ ਆ? ਜਦ ਇਹਨਾਂ ਨੌਜਵਾਨਾਂ ਦੀ ਜ਼ਮੀਰ ਜਾਗ ਗਈ, ਇਹਨਾਂ ਨੂੰ ਆਪਣਾ ਪਿਛੋਕੜ ਪਤਾ ਲੱਗਿਆ ਵੀ ਅਸੀਂ ਤਾਂ ਸ਼੍ਰੋਮਣੀ akali dal ਦੇ ਸਿਪਾਹੀ ਹਾਂ ਤੇ ਅਸੀਂ ਗਲਤ ਫੈਸਲਾ ਕਰ ਲਿਆ, ਤੇ ਇਹਨਾਂ ਨੂੰ ਇਲਾਕੇ ਦੇ ਲੋਕਾਂ ਨੇ ਵੀ ਇਹ ਗੱਲ ਕਹੀ ਵੀ ਤੁਸੀਂ ਗਲਤ ਕੀਤਾ, ਇਹਨਾਂ ਨੇ ਵਾਪਸੀ ਕਰ ਲਈ akali dal 'ਚ। ਤੇ ਅੱਜ ਇਹ ਸਰਕਾਰ ਤਿਲਮਿਲਾਈ ਪਈ ਆ ਤੇ ਵਾਰ-ਵਾਰ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਦੀ ਆ ਦੁਬਾਰਾ ਤੋਂ ਵੀ ਸਾਡੇ 'ਚ ਸ਼ਾਮਲ ਹੋਵੋ। ਕਦੇ ਪੁਲਿਸ ਭੇਜਦੀ ਆ, ਕਦੇ ਸੁਨੇਹੇ ਭੇਜਦੀ ਆ, ਕਦੇ ਫੋਨ ਕਰਦੀ ਆ, ਕਦੇ ਕਿਸੇ ਨੂੰ ਧਮਕੀਆਂ, ਕਿਸੇ ਨੂੰ ਕੀ ਕੀ ਇੱਥੇ ਚੱਲ ਰਿਹਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਅਸੀਂ ਕਹਿੰਦੇ ਸੀ ਅਸੀਂ ਬੜੇ ਇਮਾਨਦਾਰ ਹਾਂ, ਬੜੇ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਬੜੇ ਰੈਗੂਲੇਸ਼ਨ ਲੈ ਕੇ ਆ ਰਹੇ ਹਾਂ, ਅਸੀਂ ਬਦਲਾਅ ਲੈ ਕੇ ਆ ਰਹੇ ਹਾਂ, ਇਹ ਬਦਲਾਅ ਆ ਇਹਨਾਂ ਦਾ? ਜਿਨ੍ਹਾਂ ਦੇ ਅੱਜ ਪਹਿਲੀ ਵਾਰੀ ਹੋਇਆ ਇਤਿਹਾਸ ਵਿੱਚ ਪੰਜਾਬ ਦੇ ਵੀ ਜਿਨ੍ਹਾਂ ਦੀ ਸਰਕਾਰ ਹੋਵੇ ਉਹਨਾਂ ਤੇ ਮੇਅਰ ਹੀ ਨਹੀਂ ਬਣੇ। ਮੇਅਰ ਕਿਉਂ ਨਹੀਂ ਬਣੇ? ਇਹਨਾਂ ਕਾਰਨਾਂ ਕਰਕੇ ਨਹੀਂ ਬਣੇ। ਜੋ ਗੱਲ ਕੀਤੀ ਸੀ ਉਹ ਪੂਰੀ ਨਹੀਂ ਕੀਤੀ। ਸੋ ਇਸ ਕਰਕੇ ਮੈਂ ਅੱਜ ਦੇਖੋ ਪੁਲਿਸ ਪ੍ਰਸ਼ਾਸਨ ਦੀ ਬੜੀ ਇੱਜ਼ਤ ਕਰਦਾ, ਮੇਰੇ ਨਾਲ ਉਹਨਾਂ ਦੇ ਬੜੇ ਨਿੱਘੇ ਸੰਬੰਧ ਨੇ ਸ਼ੁਰੂ ਤੋਂ ਲੈ ਕੇ, ਜਦੋਂ ਦਾ ਮੈਂ ਰਾਜਨੀਤੀ ਵਿੱਚ ਆਇਆ। ਜਿੰਨੇ ਵੀ ਆਫੀਸਰ ਲੁਧਿਆਣੇ ਵਿੱਚ ਲਾ ਕੇ ਗਏ ਨੇ, ਅੱਜ ਤੱਕ ਉਹਨਾਂ ਨਾਲ ਮੇਰਾ ਚੰਗਾ ਰਾਬਤਾ, ਔਰ ਜਿੰਨੇ ਵੀ ਲੁਧਿਆਣੇ ਵਿੱਚ ਆਫੀਸਰ ਆਉਂਦੇ ਨੇ ਉਹਨਾਂ ਨਾਲ ਮੇਰਾ ਬਹੁਤ ਵਧੀਆ ਰਾਬਤਾ ਰਹਿੰਦਾ, ਚਾਹੇ ਉਹ ਛੋਟੇ ਤੋਂ ਛੋਟਾ ਅਫਸਰ ਹੋਵੇ, ਚਾਹੇ ਵੱਡੇ ਤੋਂ ਵੱਡਾ ਅਫਸਰ ਹੋਵੇ। ਪਰ ਮੈਨੂੰ ਅੱਜ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਐਸਐਚਓ ਡਿਵੀਜ਼ਨ ਨੰਬਰ 7 ਵਾਸਤੇ ਕਿ ਉਹਨਾਂ ਨੇ ਆ ਕੇ ਸਰਕਾਰ ਨੂੰ, ਸਰਕਾਰ ਦੇ ਐਮਐਲਏਜ਼ ਨੂੰ ਖੁਸ਼ ਕਰਨ ਦੀ ਖਾਤਰ ਜੋ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ, ਉਹ ਬੜਾ ਅਫਸੋਸਨਾਕ ਆ। ਬਹੁਤ ਜ਼ਿਆਦਾ ਘਿਨਾਉਣੀ ਗੱਲ ਆ ਕਿ ਉਹਨਾਂ ਨੇ ਕਿਸੇ ਵਿਅਕਤੀ ਦੇ ਮਗਰ ਲੱਗ ਕੇ, ਇੱਕ ਮੈਂ ਬਾਰ-ਬਾਰ ਕਹਿ ਚੁੱਕਿਆ, ਸੀਪੀ ਸਾਹਿਬ ਨੂੰ ਵੀ ਕਹਿ ਚੁੱਕਿਆ ਵੀ ਜਿਸ ਵਿਅਕਤੀ ਦੇ ਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਜਿਸ ਬੰਦੇ ਵੱਲੋਂ, ਉਹ ਬੰਦਾ ਲੁਧਿਆਣੇ ਦਾ ਨਿਵਾਸੀ ਨਹੀਂ, ਲੁਧਿਆਣੇ ਪੂਰੇ ਸ਼ਹਿਰ 'ਚ ਉਹਦੀ ਵੋਟ ਨਹੀਂ, 20 ਨੰਬਰ ਵਾਰਡ ਛੱਡ ਦਿਓ, ਪੂਰੇ ਲੁਧਿਆਣੇ ਵਿੱਚ ਉਹਦੀ ਵੋਟ ਨਹੀਂ।
ਜਿਸ ਵਿਅਕਤੀ ਦੀ ਵੋਟ ਨਹੀਂ, ਉਹ ਕਿਸ ਦੀ ਵੋਟ ਪਾਉਣ ਗਿਆ ਸੀ? ਪਹਿਲੀ ਗੱਲ ਤਾਂ ਇਹ ਸਵਾਲ ਸਾਡਾ ਉਹਨਾਂ ਤੇ ਬਣਦਾ, ਪ੍ਰਸ਼ਾਸਨ ਤੇ ਬਣਦਾ, ਚੋਣ ਕਮਿਸ਼ਨ ਤੇ ਬਣਦਾ ਵੀ ਉਹ ਕਿਹਦੀ ਵੋਟ ਪਾਉਣ ਗਿਆ ਸੀ। ਜੇ ਵੋਟ ਪਾਓ, ਕਹਿੰਦਾ ਮੈਂ ਵੋਟ ਪਾਉਣ ਗਿਆ ਸੀ ਤੇ ਵੋਟ ਪਾ ਕੇ ਵਾਪਸ ਆਇਆ। ਜੇ ਉਹਨੇ ਵੋਟ ਪਾਈ ਹੈ ਤਾਂ ਜਾਅਲੀ ਪਾਈ ਹੈ, ਉਹਦੀ ਵੋਟ ਹੀ ਹੈ ਨਹੀਂ। ਜਿਸ ਵਿਅਕਤੀ ਦੀ ਵੋਟ ਨਹੀਂ, ਉਹ ਬੰਦੇ ਤੇ ਮੁਕੱਦਮਾ 9 ਤੋਂ ਦਰਜ ਕੀਤਾ ਗਿਆ ਵੀ ਮੈਂ ਵੋਟ ਪਾ ਕੇ ਨਿਕਲਿਆ ਸੀ ਤੇ ਮੈਨੂੰ ਚੱਕ ਲਿਆ ਗਿਆ ਕਿਸੇ ਵੱਲੋਂ। ਤੇ ਉੱਥੇ ਫੋਨ ਕੀਤਾ ਗਿਆ, ਸਿਰਫ ਫੋਨ ਕਮਲ ਰੋੜੇ ਦਾ ਆਇਆ ਉਹਦੇ ਵਿੱਚ ਵੀ ਫੋਨ ਕੀਤਾ, ਜਦਕਿ ਇਹ ਸਾਰਾ ਕੁਝ ਝੂਠਾ। ਅੱਜ ਕੱਲ ਬਹੁਤ ਸਾਧਨ ਨੇ ਪੁਲਿਸ ਕੋਲੇ, ਬੜੇ ਨਵੇਂ-ਨਵੇਂ ਇੰਸਟਰੂਮੈਂਟ ਨੇ ਜਿਨ੍ਹਾਂ ਦੇ ਨਾਲ ਪਤਾ ਲਾਇਆ ਜਾ ਸਕਦਾ ਵੀ ਫੋਨ ਹੋਇਆ ਜਾਂ ਨਹੀਂ ਹੋਇਆ। ਵੋਟ ਹੈ ਹੀ ਨਹੀਂ ਜਿਸ ਵਿਅਕਤੀ ਦੀ, ਔਰ ਥਾਂ ਥਾਂ ਕੈਮਰੇ ਲੱਗੇ ਨੇ, ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ ਵੀ ਨਹੀਂ ਉਹਨੂੰ ਕਿਡਨੈਪ ਕੀਤਾ ਗਿਆ। ਉਹ ਆਪਣੀ ਮਰਜ਼ੀ ਦੇ ਨਾਲ ਆਜ਼ਾਦਾਨਾ ਤੌਰ ਤੇ ਜਿੱਥੇ ਵੀ ਗਿਆ ਹੋਊ, ਗਿਆ ਹੋਊਗਾ। ਸੋ ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਕਰਦਾ ਵੀ ਇਹ ਜਿਹੜੀਆਂ ਕਾਰਵਾਈਆਂ ਇਹ ਗਲਤ ਨੇ। ਤੁਸੀਂ ਸਾਲ ਡੇਢ ਸਾਲ ਦੀ ਸਰਕਾਰ ਆ ਸਾਰੀ, ਇਹ ਸਰਕਾਰ ਦੇ ਮਗਰ ਲੱਗ ਕੇ ਉਹ ਮਾਹੌਲ ਨਾ ਬਣਾਓ ਜਿਹੜਾ ਮਾਹੌਲ ਦੇ ਨਾਲ ਸਾਨੂੰ ਮਜਬੂਰਨ ਧਰਨੇ ਮੁਜ਼ਾਹਰੇ ਕਰਨੇ ਪੈਣ। ਔਰ ਜਿਹੜੀ ਗੱਲ SHO ਸਾਹਿਬ ਇੱਥੇ ਬੋਲ ਕੇ ਗਏ ਨੇ, ਉਹ ਸਾਰੀ ਰਿਕਾਰਡਡ ਆ। ਜਿਵੇਂ ਉਹਨਾਂ ਨੇ ਦਬਕੇ ਮਾਰੇ ਨੇ, ਜਿਵੇਂ ਮੁਕੱਦਮੇ ਦਰਜ ਕਰਨ ਦੀ ਗੱਲ ਕੀਤੀ ਆ, ਜਿਵੇਂ ਕਾਰੋਬਾਰ ਬੰਦ ਕਰਾਉਣ ਦੀ ਗੱਲ ਕੀਤੀ ਆ, ਅੱਜ ਤੱਕ ਦੇ ਇਤਿਹਾਸ ਵਿੱਚ ਇਹ ਗੱਲ ਹੋਈ ਆ? ਬੜਾ ਮਾੜਾ ਸਮਾਂ ਵੀ ਰਿਹਾ ਵੀ ਕਿਸੇ ਦਾ ਕਾਰੋਬਾਰ ਬੰਦ ਕਰਾ ਦਿਓ, ਉਹਨੂੰ ਕਹਿ ਦਿੱਤਾ ਜਾਵੇ ਜੇ ਤੇਰਾ ਕੇਸ ਵੀ ਚੱਲ ਪਿਆ ਤਾਂ ਵੀ ਤੇਰਾ ਕਾਰੋਬਾਰ ਨਹੀਂ ਖੁੱਲਣ ਦੇਵਾਂਗੇ। ਇਹ ਗੱਲਾਂ ਹੋ ਸਕਦੀਆਂ ਇੱਥੇ ਪੰਜਾਬ ਵਿੱਚ? ਇਹ ਸ਼੍ਰੋਮਣੀ akali dal ਦੇ ਸਿਪਾਹੀ ਆ। ਸ਼੍ਰੋਮਣੀ akali dal ਪੰਜਾਬ ਦੀ ਮਾਂ ਪਾਰਟੀ ਆ, ਵਾਰਸ ਆ ਅਸੀਂ ਪੰਜਾਬ ਦੇ। ਅਸੀਂ ਪੰਜਾਬ ਦੇ ਵਿੱਚ ਇਦਾਂ ਦਾ ਗੁੰਡਾ ਗੰਦਾ ਤੇ ਆਪ ਹੁਦਰਾ ਨਾਚ ਨਹੀਂ ਹੋਣ ਦੇਵਾਂਗੇ। SHO ਸਾਹਿਬ, ਤੁਹਾਡੇ ਨਾਲ ਸਾਡਾ ਚੰਗਾ ਪ੍ਰੇਮ ਆ, ਪਰ ਇਹ ਗੱਲ ਨਹੀਂ ਵੀ ਜੇ ਪ੍ਰੇਮ ਆ ਤੇ ਤੁਸੀਂ ਸਾਡੇ ਵਰਕਰਾਂ ਨੂੰ, ਸਾਡੇ ਸਾਥੀਆਂ ਨੂੰ, ਸਾਡੇ ਚੁਣੇ ਹੋਏ ਨੁਮਾਇੰਦਿਆਂ ਦੇ ਉੱਤੇ ਇਦਾਂ ਦੀ ਗੁੰਡਾਗਰਦੀ ਕਰੋ। ਇਹ ਬਰਦਾਸ਼ਤਯੋਗ ਗੱਲ ਨਹੀਂ, ਇਹ ਬਰਦਾਸ਼ਤ ਨਹੀਂ ਹੋਣਾ। ਤੇ ਮੈਂ ਮਾਨਯੋਗ CP ਸਾਹਿਬ ਨੂੰ ਬੇਨਤੀ ਕਰਦਾ, ਪੂਰੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦਾ ਜਿਹੜੇ ਬਹੁਤ ਇਨਸਾਫ ਪਸੰਦ ਨੇ, ਜਿਹੜੇ ਚੰਗਾ, ਮੈਂ ਉਹਨਾਂ ਦਾ ਪਹਿਲਾਂ ਇਸ ਗੱਲੋਂ ਧੰਨਵਾਦ ਕਰਕੇ ਚੁੱਕਿਆ ਵੀ ਉਹਨਾਂ ਨੇ ਇਲੈਕਸ਼ਨ ਦੇ ਦੌਰਾਨ ਬੜਾ ਫੇਅਰ ਇਲੈਕਸ਼ਨ ਕਰਾਈ ਆ, ਕੋਈ ਇਲੈਕਸ਼ਨ ਦੇ ਦੌਰਾਨ ਕੋਈ ਪੱਖਪਾਤ ਨਹੀਂ ਕੀਤਾ। ਪਰ ਅੱਜ ਇਹ ਕੀ ਗੱਲ ਹੋ ਗਈ ਜੀ? ਜੇ ਇਲੈਕਸ਼ਨ ਵਧੀਆ ਕਰਾਈ ਆ, ਇਲੈਕਸ਼ਨ ਦੇ ਵਿੱਚ ਤੁਸੀਂ ਪੱਖਪਾਤ ਨਹੀਂ ਕੀਤਾ, ਇਲੈਕਸ਼ਨ ਵਿੱਚ ਕਿਸੇ ਨੂੰ ਹਿੱਲਣ ਨਹੀਂ ਦਿੱਤਾ, ਤੇ ਅੱਜ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਇਦਾਂ ਦੀਆਂ ਗੱਲਾਂ ਕਰੋ ਵੀ ਤੁਹਾਡਾ ਕਾਰੋਬਾਰ ਨਹੀਂ ਚੱਲਣ ਦੇਣਾ, ਤੁਹਾਡੇ ਕਾਰੋਬਾਰ ਨੂੰ ਅਸੀਂ ਇਹ ਕਰ ਦਾਂਗੇ, ਤਾਲੇ ਲਾ ਦਿਆਂਗੇ, ਮੁਕੱਦਮੇ ਤੋਂ ਬਾਅਦ ਵੀ ਨਹੀਂ ਹਿੱਲਣ, ਇਹ ਤਾਂ ਫਿਰ ਗੱਲਾਂ ਇਹ ਪੰਜਾਬ ਦੇ ਵਿੱਚ ਤਾਂ ਨਹੀਂ ਚੱਲ ਸਕਦੀਆਂ, ਪੰਜਾਬ ਵਿੱਚ ਤਾਂ ਨਹੀਂ ਕਿਸੇ ਨੇ ਚੱਲਣ ਦੇਣੀਆਂ। ਸੋ ਇਸ ਕਰਕੇ ਮੈਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦਾ, ਪਹਿਲੀ ਗੱਲ ਤਾਂ ਮੈਂ ਧੰਨਵਾਦ ਵੀ ਕਰਦਾ SHO ਸਾਹਿਬ ਦਾ, ਜਿਹਦੇ ਕਹੇ ਤੇ ਮਰਜ਼ੀ ਇੱਥੇ ਆਏ ਹੋਣ, ਘੱਟੋ ਘੱਟ ਸਾਡੇ akali dal ਦੇ ਵਰਕਰਾਂ ਦੇ ਵਿੱਚ ਤਾਂ ਉਹਨਾਂ ਨੇ ਸਪਿਰਿਟ ਭਰਤੀ ਨਾ, ਜੇ ਸਾਡਾ ਕੋਈ ਖਿੰਡਿਆ ਪਿੰਡਿਆ ਸੀ ਉਹ ਇਕੱਠੇ ਤਾਂ ਕਰਦੇ ਨਾ। ਹੁਣ ਮੈਂ ਬੇਨਤੀ ਕਰਦਾ ਸਾਰੇ ਅਕਾਲੀ ਵਰਕਰਾਂ ਨੂੰ ਵੀ ਕੱਲ ਆਪਾਂ CP ਸਾਹਿਬ ਨੂੰ ਮਿਲਣਾ, ਜਿੰਨੇ ਵੀ ਜਿਨ੍ਹਾਂ ਕੋਲ ਟਾਈਮ ਹੋ ਸਕੇ, ਕਿਉਂਕਿ ਵਰਕਿੰਗ ਡੇ ਆ, ਫਿਰ ਵੀ ਅਹੁਦੇਦਾਰ ਸਾਹਿਬਾਨ ਔਰ ਵੱਧ ਤੋਂ ਵੱਧ ਵਰਕਰ ਸਾਹਿਬਾਨ ਸੀਪੀ ਦਫ਼ਤਰ 10:30 ਵਜੇ ਪਹੁੰਚੋ, ਤਾਂ ਜੋ ਆਪਾਂ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੀਏ, ਇਹਨਾਂ ਨੂੰ ਦੱਸ ਸਕੀਏ ਵੀ ਸ਼੍ਰੋਮਣੀ akali dal ਦੇ ਕਿਸੇ ਆਗੂ ਨਾਲ, ਕਿਸੇ ਵਰਕਰ ਨਾਲ, ਕਿਸੇ ਚੁਣੇ ਹੋਏ ਨੁਮਾਇੰਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਹਰਕਤ ਕਰੋਗੇ ਤਾਂ ਉਹਦਾ ਤੁਹਾਨੂੰ ਖਮਿਆਜਾ ਭੁਗਤਣਾ ਪਊਗਾ, ਉਹਦੀ ਤੁਹਾਡੀ ਜਵਾਬ ਤਲਬੀ ਹੋਊਗੀ। ਔਰ ਐਸਐਚਓ ਸਾਹਿਬ ਦੀ ਮੈਂ ਦੇਖੋ ਬੜਾ ਪ੍ਰੇਮ ਆ, ਪਰ ਮੈਂ ਇਹਨਾਂ ਦੀ ਬਦਲੀ ਦੀ ਮੰਗ ਕਰਦਾ। ਜਿਹੜਾ ਵਿਅਕਤੀ ਉਹਨੂੰ ਇਹ ਨਹੀਂ ਪਤਾ ਵੀ ਮੈਂ ਜਿਸ ਇਲਾਕੇ 'ਚ ਰਹਿੰਦਾ ਉਹਨਾਂ ਲੋਕਾਂ ਦਾ ਵਿਹਾਰ ਕਿਸ ਤਰ੍ਹਾਂ ਦਾ, ਉਹ ਲੋਕ ਚੰਗੇ ਨੇ, ਮਾੜੇ ਨੇ, ਉਹ ਲੋਕ ਆਪਣਾ ਕਾਰੋਬਾਰ ਕਰਦੇ ਨੇ, ਅੱਜ ਤੋਂ ਨਹੀਂ ਕਰਦੇ, ਕਈ ਦਹਾਕੇ ਹੋ ਗਏ ਕਾਰੋਬਾਰ ਕਰਦੇ ਨੂੰ, ਅੱਜ ਤੱਕ ਕਦੇ ਕੋਈ ਗੱਲ ਨਹੀਂ ਹੋਈ ਤੇ ਅੱਜ ਉੱਥੇ ਲੱਭਦੇ ਫਿਰਦੇ ਆ ਜੀ, ਇਹਨਾਂ ਦਾ ਕੋਈ ਰੇਲਵੇ ਦਾ ਸਮਾਨ ਲੱਭੋ, ਇਹਨਾਂ ਦਾ ਕੋਈ ਬੈਂਚ ਲੱਭੋ, ਇਹਨਾਂ ਦਾ ਫਲਾਣਾ ਲੱਭੋ, ਮੈਂ ਮੁਕੱਦਮੇ ਹੋਰ ਦੇਣੇ ਨੇ। ਇਹ ਤਾਂ ਚੱਲਣਾ ਨਹੀਂ ਐਸਐਚਓ ਸਾਹਿਬ, ਇਹ ਨਹੀਂ ਚੱਲਣਾ। ਤੁਸੀਂ ਇਹਨਾਂ ਦਾ ਕਾਰੋਬਾਰ ਬੰਦ ਕਰਾਉਣਾ ਚਾਹੁੰਦੇ ਹੋ, ਅਸੀਂ ਨਹੀਂ ਇਹ ਬੰਦ ਹੋਣ ਦਿੰਦੇ। ਸੋ ਨਾਲੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕਮਲ ਅਰੋੜਾ ਮੇਰੇ ਕੋਲੇ ਆ ਜਾਓ, ਤੁਸੀਂ ਲੈ ਜਾਓ, ਮੇਰੇ ਕੋਲੇ, ਮੇਰੇ ਘਰੇ ਆ।
ਦੁਕਾਨਾਂ ਵੀ ਖੁੱਲਣਗੀਆਂ ਕੱਲ੍ਹ।
ਦੁਕਾਨਾਂ ਵੀ ਖੁੱਲੀਆਂ, ਮੈਂ ਦੁਕਾਨ ਤੇ ਬੈਠਾ ਇਸ ਵੇਲੇ, ਦੁਕਾਨ ਵੀ ਖੁੱਲੀ ਆ ਔਰ ਕਮਲ ਅਰੋੜਾ ਵੀ ਮੇਰੇ ਕੋਲੇ ਆ।
ਖੁੱਲੀ ਰੱਖਣੀ ਹੈ।
ਜਿੰਨਾ ਚਿਰ ਤੁਸੀਂ ਜਾਂਚ ਕਰੋ, ਜਾਂਚ ਕਰਕੇ ਉਹਨੂੰ ਦੋਸ਼ੀ ਸਾਬਤ ਕਰੋ, ਅਸੀਂ ਸਾਰੇ ਜਾਣੇ, ਸਾਰੇ ਅਕਾਲੀ ਤੁਹਾਡੇ ਨਾਲ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਹਾਂ। ਅਸੀਂ ਡਰਾਮੇਬਾਜ਼ ਨਹੀਂ। ਜੇ ਅਸੀਂ ਕੱਲ ਨੂੰ ਜਾ ਕੇ ਉੱਥੇ ਡਰਾਮਾ ਕਰੀਏ, ਉਹ ਵੀ ਸਾਡੇ ਤੋਂ ਹੋਣਾ ਨਹੀਂ। ਸਾਨੂੰ ਡਰਾਮੇ ਕਰਨ ਨਹੀਂ ਆਉਂਦੇ, ਅਸੀਂ ਬੜੇ ਨੈਚੁਰਲ ਵਿਅਕਤੀ ਹਾਂ, ਨੈਚੁਰਲ ਬੰਦੇ ਹਾਂ, ਨੈਚੁਰਲ ਪਾਰਟੀ ਆ, ਕੋਈ ਡਰਾਮੇਬਾਜ਼ ਪਾਰਟੀ ਨਹੀਂ ਗੀ। 104 ਸਾਲ ਪੁਰਾਣੀ ਪਾਰਟੀ ਆ। ਸੋ ਇਹ ਗੱਲਾਂ ਨਹੀਂ ਚੱਲਣੀਆਂ ਜਿਹੜੀਆਂ ਤੁਸੀਂ ਕੀਤੀਆਂ ਨੇ, ਬਹੁਤ ਮੰਦਭਾਗੀਆਂ ਨੇ। ਸਾਨੂੰ ਬੜਾ ਅਫਸੋਸ ਆ। ਅਸੀਂ ਅੱਜ ਮੈਨੂੰ ਇਹ ਪਹਿਲੀ ਵਾਰੀ ਆਪਦੇ 27, 28, 30 ਸਾਲ ਦੇ ਜੀਵਨ ਵਿੱਚ ਪਹਿਲੀ ਵਾਰੀ ਕੋਈ ਇਦਾਂ ਦੇ ਸ਼ਬਦ ਬੋਲਣੇ ਪਏ ਨੇ। ਸੋ ਮੈਂ ਇਹ ਮਜਬੂਰਨ ਬੋਲੇ ਨੇ। ਸੋ ਮੈਂ ਕੱਲ ਨੂੰ ਸਾਰੇ ਆਪਣੇ ਵਰਕਰਾਂ ਨੂੰ, ਸਾਥੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਐਸਐਚਓ, ਸੌਰੀ, ਸੀਪੀ ਸਾਹਿਬ ਨੂੰ ਮਿਲਣਾ ਸਵੇਰੇ ਤੇ ਸਾਰੇ ਜ਼ਰੂਰ 10:30 ਵਜੇ ਸੀਪੀ ਦਫ਼ਤਰ ਪਹੁੰਚਣ ਦੀ ਕਿਰਪਾਲਤਾ ਕਰਨ, ਖੇਚਲ ਕਰਨ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਔਰ ਮੈਂ ਫੇਰ ਐਸਐਚਓ 7 ਨੂੰ ਬੇਨਤੀ ਕਰਦਾ ਵੀ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਭਾਈਚਾਰਾ ਨਾ ਖਰਾਬ ਕਰੋ, ਕਾਨੂੰਨ ਅਨੁਸਾਰ ਕੰਮ ਕਰੋ। ਜੋ ਤੁਹਾਨੂੰ ਕਾਨੂੰਨ ਆਗਿਆ ਦਿੰਦਾ ਉਹ ਕੰਮ ਕਰੋ। ਕਿਸੇ ਦਾ ਕਾਰੋਬਾਰ ਬੰਦ ਕਰਾਉਣ ਦੀਆਂ ਗੱਲਾਂ, ਕਿਸੇ ਦੇ ਸਮਾਨ ਤੇ ਨਜਾਇਜ਼ ਮੁਕੱਦਮੇ ਦੇਣ ਦੀਆਂ ਗੱਲਾਂ ਤੁਹਾਡੇ ਮੂੰਹੋਂ ਸ਼ੋਭਦੀਆਂ ਨਹੀਂ ਗੀਆਂ, ਇਹ ਚੰਗੀਆਂ ਨਹੀਂ ਲੱਗਦੀਆਂ। ਔਰ ਤੁਸੀਂ ਕਿਸੇ ਨੂੰ ਇਹ ਕਹੋ ਵੀ ਇੱਥੇ ਕੇਸ ਚੱਲਣ ਤੋਂ ਬਾਅਦ ਵੀ ਤੁਹਾਡੇ ਤੇ ਲਗਾਤਾਰ ਮੁਕੱਦਮੇ ਦਿੱਤੇ ਜਾਣਗੇ, ਇਹ ਗੱਲਾਂ ਜਿਹੜੀਆਂ ਕਾਨੂੰਨ ਤੋਂ ਬਾਹਰੀਆਂ ਨੇ। ਔਰ ਇਹਦਾ ਮੈਂ ਸਮਝਦਾ ਵੀ ਸਾਡੇ ਮਾਨਯੋਗ ਹਾਈ ਕੋਰਟ ਨੂੰ ਵੀ ਨੋਟਿਸ ਲੈਣਾ ਚਾਹੀਦਾ ਵੀ ਇਸ ਤਰ੍ਹਾਂ ਦੀਆਂ ਜੇ ਗੱਲਾਂ ਇੱਥੇ ਹੋ ਰਹੀਆਂ ਨੇ ਤੇ ਕਿਉਂ ਹੋ ਰਹੀਆਂ ਨੇ, ਕਿਹਦੀ ਸ਼ਹਿ ਤੇ ਹੋ ਰਹੀਆਂ ਨੇ, ਕੌਣ ਕਰਵਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਕਾਨੂੰਨ ਦੇ ਰਾਖਿਆਂ ਨੂੰ ਨੋਟਿਸ ਲੈਣਾ ਚਾਹੀਦਾ। ਸੋ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।